ਬੈਰੀਕੇਡਿੰਗ ਪੂਰੀ ਉਹਨਾਂ ਨੇ ਮਜ਼ਬੂਤ, ਔਰ ਨਾਲ ਆਲੇ ਦੁਆਲੇ ਜਿਹੜੀਆਂ ਫਸਲਾਂ ਕਣਕਾਂ ਪੱਕ ਰਹੀਆਂ, ਧੱਕੇ ਨਾਲ ਉਹਨਾਂ ਨੇ ਕਿਸਾਨਾਂ ਦੀਆਂ ਫਸਲਾਂ 'ਚ ਮੋਟਰਾਂ ਛਡਾਤੀਆਂ, ਪਾਣੀ ਗੋਡੇ ਗੋਡੇ ਫਿਰਦਾ। ਬੈਰੀਕੇਡ ਬਹੁਤ ਭਾਰੀ ਨੇ। ਸਾਨੂੰ ਵੀ ਪਤਾ ਲੱਗਿਆ ਕਿ ਬੈਰੀਕੇਡ ਤਾਂ ਮਸ਼ੀਨਾਂ ਨਾਲ ਟੁੱਟਣੇ ਆ। ਅਸੀਂ ਪੋਕਲੇਨ ਦਾ ਪ੍ਰਬੰਧ ਕੀਤਾ ਸੰਗਰੂਰ ਤੋਂ। ਪਹਿਲਾਂ ਦਿੜਬੇ ਸਾਡੀ ਪੁਲਿਸ ਨਾਲ ਟੱਕਰ ਹੋਈ, ਦਿੜਬੇ ਸਾਨੂੰ ਪੰਜਾਬ ਪੁਲਿਸ ਨੇ ਮੋੜਨਾ ਚਾਹਿਆ। 500 ਬੰਦਾ, 400 ਬੰਦਾ ਪੰਜਾਬ ਪੁਲਿਸ ਦਾ, ਲੇਡੀਜ਼ ਕਾਂਸਟੇਬਲ ਵਗੈਰਾ, ਐਸਪੀ, ਡੀਐਸਪੀ, ਸਾਰੇ ਅਮਲਾ ਤਮਲਾ ਧੱਕੇ ਨਾਲ ਸਾਡੇ ਡਾਂਗਾਂ ਮਾਰੀਆਂ। ਮਸ਼ੀਨ ਟਰੈਕਟਰ ਖੋਹ ਕੇ ਉਹਨਾਂ ਨੇ ਘੱਗੇ ਥਾਣੇ ਚ ਲਾਤੀ। ਪੰਜਾਬ ਪੁਲਿਸ ਨੇ ਮਾਫੀ ਮੰਗ ਕੇ ਕਿ ਸਾਡੀ ਗਲਤੀ ਹੈ, 2 ਵਜੇ ਕਿਸਾਨਾਂ ਦੇ ਨੌਜਵਾਨਾਂ ਦੇ ਅੱਗੇ ਝੁੱਕ ਕੇ ਪੋਕਲੇਨ ਨੂੰ ਰਿਹਾ ਕੀਤਾ। ਵਾਰੀ-ਵਾਰੀ ਸਾਨੂੰ ਇੱਕ ਬਗਾਨੇਪਣ ਦਾ ਅਹਿਸਾਸ ਕਰਾਇਆ ਜਾਂਦਾ ਹੈ। ਖੱਟਰ ਦਾ ਬੈੱਡਰੂਮ ਤੱਕ ਕਿਸਾਨ ਘੇਰ ਲੈਣ। ਪੰਜਾਬ ਹੈ ਬਾਈ ਜੀ, ਸਪਰਿੰਗ ਹੈ, ਜਿੰਨਾ ਦੱਬੋਗੇ ਇਹਨੇ ਓਨਾ ਉੱਪਰ ਨੂੰ ਜਾਣਾ। ਸਰਕਾਰ ਇਹ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹਦੇ 'ਚ ਇੱਕ ਵੀ ਫਾਂਸੀ ਨਹੀਂ ਸੀ, ਇੱਕ ਵੀ ਕਿਸੇ ਨੂੰ ਸਜ਼ਾ ਨਹੀਂ ਸੀ, ਇੱਕ ਵੀ ਕਿਸੇ ਧੀ ਭੈਣ ਦੀ ਬੇਪੱਤ ਨਹੀਂ ਸੀ ਹੋਈ। ਕੇਂਦਰ ਸਰਕਾਰ ਸਾਡੇ ਤੋਂ ਡਰਦੀ ਹੈ, ਇਸੇ ਕਰਕੇ ਸਾਨੂੰ ਦੁਬਾਰੇ ਦੁਬਾਰੇ ਬਗਾਨੇਪਣ ਦਾ ਅਹਿਸਾਸ ਕਰਾ ਕੇ ਲੰਗਰ, ਪ੍ਰਸ਼ਾਦਾ, ਪਾਣੀ, ਲੱਸੀ, ਉਵੇਂ ਰਹਿਣ ਲਈ ਵਿਵਸਥਾ ਲੋਕ ਕਰ ਰਹੇ ਨੇ। ਮਤਲਬ ਕਿ ਇਹ ਅੰਦੋਲਨ ਦਿਨ ਪ੍ਰਤੀ ਦਿਨ ਮਤਲਬ ਪੂਰੀ ਚੜ੍ਹਤ ਵੱਲ ਨੂੰ ਜਾ ਰਿਹਾ ਸਰਕਾਰ।
ਦਿੱਲੀ ਦੀ ਬਰੂਹਾਂ ਦੇ ਉੱਤੇ ਜਦੋਂ ਕਿਸਾਨ ਪਹੁੰਚੇ ਸੀ ਤਾਂ ਮੋਰਚੇ ਵੱਖ-ਵੱਖ ਬਾਰਡਰਾਂ ਦੇ ਉੱਤੇ ਲੱਗ ਗਏ ਸੀ। ਸਿੰਘੂ ਬਾਰਡਰ ਦੇ ਉੱਤੇ ਮੋਰਚਾ ਲੱਗਿਆ, ਟਿੱਕਰੀ ਬਾਰਡਰ ਦੇ ਉੱਤੇ ਮੋਰਚਾ ਲੱਗਿਆ ਔਰ ਗਾਜ਼ੀਪੁਰ ਬਾਰਡਰ ਦੇ ਉੱਤੇ ਮੋਰਚਾ ਲੱਗਿਆ। ਹਾਲਾਂਕਿ ਕਿਸਾਨ ਜ਼ਰੂਰ ਇੱਕ ਦੂਜੇ ਨੂੰ ਮਿਲਣ ਵਾਸਤੇ ਵੱਖ-ਵੱਖ ਬਾਰਡਰਾਂ ਦੇ ਉੱਤੇ ਆਉਂਦੇ ਸੀ। ਅੱਜ ਉਸੇ ਤਰੀਕੇ ਨਾਲ ਸ਼ੰਭੂ ਦੇ ਉੱਤੇ ਮੋਰਚਾ ਲੱਗਿਆ ਹੋਇਆ, ਦੂਜੇ ਪਾਸੇ ਖਨੌਰੀ ਦੇ ਉੱਤੇ ਮੋਰਚਾ ਲੱਗਿਆ ਹੋਇਆ ਹੈ। ਤਾਂ ਬਾਈ ਹੋਣੀ ਖਨੌਰੀ ਤੋਂ ਸ਼ੰਭੂ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਬਾਈ ਸ਼ੇਰਾ ਸਾਡੇ ਨਾਲ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਵੇਖਦੇ ਹੋ ਅੱਜ ਦੇ ਇਸ ਹਾਲਾਤ ਨੂੰ, ਕਿਉਂਕਿ ਤੁਸੀਂ ਖਨੌਰੀ ਵਾਲੇ ਅੱਜ ਸ਼ੰਭੂ ਪਹੁੰਚੇ ਹੋ?
ਬਿਲਕੁਲ, ਅਸਲ ਜਿਹੜਾ ਬਹੁਤ ਵੱਡਾ ਅੰਦੋਲਨ ਦੁਬਾਰੇ ਭਾਰਤ ਕੇਂਦਰ ਸਰਕਾਰ ਦੇ ਨਾਲ ਦੁਬਾਰੇ ਸ਼ੁਰੂ ਹੋ ਗਿਆ ਕਿਸਾਨੀ ਮੰਗਾਂ ਨੂੰ ਲੈ ਕੇ, ਐਮਐਸਪੀ ਨੂੰ ਲੈ ਕੇ, ਕਰਜ਼ਾ ਮਾਫੀ ਨੂੰ ਲੈ ਕੇ, ਔਰ ਦੋਵੇਂ ਬਾਰਡਰਾਂ ਦੇ ਉੱਪਰ ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ। ਖਨੌਰੀ ਬਾਰਡਰ ਤੇ ਅਸੀਂ ਟਿਕੇ ਹੋਏ ਹਾਂ, ਉੱਥੇ ਲਗਾਤਾਰ ਸੰਘਰਸ਼ ਚੱਲਦਾ ਹੈ। ਔਰ ਅਸੀਂ ਅੱਜ ਸਪੈਸ਼ਲੀ ਕਿਉਂਕਿ ਨੈੱਟ ਬੰਦ ਹੋਣ ਕਰਕੇ ਕਿਸੇ ਨੂੰ ਨਹੀਂ ਪੂਰੀ ਜਾਣਕਾਰੀ ਮਿਲ ਰਹੀ, ਇਸ ਕਰਕੇ ਅਸੀਂ ਅੱਜ ਸਾਰੇ ਕਾਫਲੇ ਦੇ ਰੂਪ 'ਚ ਇੱਥੇ ਪਹੁੰਚੇ ਹਾਂ। ਔਰ ਇੱਥੇ ਆ ਕੇ ਦੇਖਿਆ, ਇੱਥੇ ਖਨੌਰੀ ਨਾਲ ਵੀ ਬਹੁਤ ਵੱਡਾ ਉਤਸ਼ਾਹ ਲੋਕਾਂ 'ਚ, ਬਹੁਤ ਵੱਡੇ ਨੌਜਵਾਨ ਆ ਰਹੇ, ਬਹੁਤ ਵੱਡੇ ਜਥਿਆਂ 'ਚ ਆ ਰਹੇ ਨੇ ਔਰ ਬਹੁਤ ਸੁਚੱਜਾ ਪ੍ਰਬੰਧ ਹੈ। ਹਰਿਆਣੇ ਦਾ, ਪੰਜਾਬ ਦਾ ਜਿਹੜਾ ਏਕਤਾ ਉਹ ਫੇਰ ਦੁਬਾਰੇ ਦੇਖਣ ਨੂੰ ਮਿਲ ਰਹੀ ਹੈ। ਲੰਗਰ, ਪ੍ਰਸ਼ਾਦਾ, ਪਾਣੀ, ਲੱਸੀ, ਉਵੇਂ ਰਹਿਣ ਲਈ ਵਿਵਸਥਾ ਲੋਕ ਕਰ ਰਹੇ ਨੇ। ਮਤਲਬ ਕਿ ਇਹ ਅੰਦੋਲਨ ਦਿਨ ਪ੍ਰਤੀ ਦਿਨ ਮਤਲਬ ਪੂਰੀ ਚੜ੍ਹਤ ਵੱਲ ਨੂੰ ਜਾ ਰਿਹਾ, ਸਰਕਾਰ ਨੂੰ ਝੁਕਣਾ ਹੀ ਝੁਕਣਾ ਪਵੇਗਾ।
ਜਦੋਂ ਸ਼ੰਭੂ ਇੱਥੇ ਹਾਲਾਤ ਗੋਲੀਬਾਰੀ ਹੋ ਗਈ, ਗੋਲੇ ਹੀ ਗੋਲੇ ਦਾਗੇ ਜਾ ਰਹੇ ਸੀ, ਖਨੌਰੀ ਵੀ ਉੱਥੇ ਹੀ ਪੈਰਲਲ ਇਹੋ ਜਿਹੀਆਂ ਕੁਝ ਚੀਜ਼ਾਂ ਚੱਲ ਰਹੀਆਂ ਸੀਗੀਆਂ, ਹਾਲਾਂਕਿ ਜ਼ਰੂਰ ਥੋੜ੍ਹੀਆਂ ਘੱਟ ਸੀਗੀਆਂ, ਪਰ ਖਨੌਰੀ ਤੋਂ ਖਬਰਾਂ ਹਮੇਸ਼ਾ ਰਾਤ ਵੇਲੇ ਹੀ ਆਉਂਦੀਆਂ ਸੀ ਕਿ ਰਾਤ ਵੇਲੇ ਪੰਗਾ ਪੈ ਗਿਆ, ਰਾਤ ਵੇਲੇ ਆਹ ਹੋ ਗਿਆ। ਹੁਣ ਇਸ ਵੇਲੇ ਕੀ ਹਾਲਾਤ ਨੇ ਖਨੌਰੀ ਦੇ?
ਜਿਹੜੇ ਖਨੌਰੀ ਇਸ ਵੇਲੇ ਹਾਲਾਤ ਨੇ ਕਿ ਬੈਰੀਕੇਡਿੰਗ ਪੂਰੀ ਉਹਨਾਂ ਨੇ ਮਜ਼ਬੂਤ, ਔਰ ਨਾਲ ਆਲੇ ਦੁਆਲੇ ਜਿਹੜੀਆਂ ਫਸਲਾਂ ਕਣਕਾਂ ਪੱਕ ਰਹੀਆਂ, ਧੱਕੇ ਨਾਲ ਉਹਨਾਂ ਨੇ ਕਿਸਾਨਾਂ ਦੀਆਂ ਫਸਲਾਂ 'ਚ ਮੋਟਰਾਂ ਛਡਾਤੀਆਂ, ਪਾਣੀ ਗੋਡੇ ਗੋਡੇ ਫਿਰਦਾ ਕਿਤੇ, ਮਤਲਬ ਉਹਨਾਂ ਨੇ ਜਿਹੜੀਆਂ ਲਿੰਕ ਰੋਡਾਂ ਉਹ ਵੀ ਬੰਦ ਕਰਤੀਆਂ ਔਰ ਲੋਕਾਂ ਦਾ ਉਤਸ਼ਾਹ ਹੈ। ਕੱਲ੍ਹ 20-30 ਹਜ਼ਾਰ ਬੰਦੇ ਪਿੰਡਾਂ 'ਚੋਂ ਲੋਕ ਆਏ ਨਿਕਲ ਕੇ ਔਰ ਉਹਨਾਂ ਨੇ ਬਹੁਤ ਵੱਡਾ ਉਤਸ਼ਾਹ ਦਿਖਾਇਆ। ਯੂਨੀਅਨ ਨੂੰ ਇੱਥੋਂ ਤੱਕ ਨੌਜਵਾਨਾਂ ਨੇ ਧੱਕਾ ਵੀ ਕੀਤਾ ਕਿ ਅਸੀਂ ਬੈਰੀਕੇਡ ਤੋੜਨੇ ਆ।
ਇੱਧਰ ਵਾਲੇ ਵੀ ਇਹੀ ਕਹਿੰਦੇ ਨੇ, ਸ਼ੰਭੂ ਵਾਲੇ ਵੀ ਇਹੀ ਕਹਿੰਦੇ ਨੇ ਕਿ ਅਸੀਂ ਤਾਂ ਜਾਣ ਨੂੰ ਕਾਹਲੇ ਆ, ਖਨੌਰੀ ਵਾਲੇ ਵੀ ਕਾਹਲੇ ਨੇ, ਕਿਉਂਕਿ ਪਹਿਲਾਂ ਪਿਛਲੀ ਵਾਰ ਵੀ ਸ਼ੰਭੂ ਵਾਲੇ ਪਹਿਲਾਂ ਨਿਕਲੇ ਸੀ, ਖਨੌਰੀ ਵਾਲੇ ਬਾਅਦ ਚ ਆਏ ਸੀ।
ਦੇਖੋ, ਮਸਲਾ ਤਾਂ ਸਾਡਾ ਦਿੱਲੀ ਜਾ ਕੇ ਹੱਲ ਹੋਣਾ, ਇਹ ਸਾਰਿਆਂ ਨੂੰ ਪਤਾ, ਪਰ ਜਿਹੜੀ ਇੱਕ ਗੱਲਬਾਤ ਚੱਲ ਰਹੀ ਹੈ, ਕਿਸੇ ਵੀ ਮਸਲੇ ਦਾ ਹੱਲ ਹੈ ਜਿਹੜਾ ਟੇਬਲ ਟਾਕ ਹੈ। ਦੇਖੋ, ਜਦੋਂ ਜਥੇਬੰਦੀਆਂ ਦੇ ਆਗੂ ਸਰਕਾਰ ਟੇਬਲ ਤੇ ਬੈਠੀ ਹੈ, ਟੇਬਲ ਟਾਕ ਕਰਦੀ ਆ, ਜਾਂ ਬਹੁਤ ਵੱਡਾ ਮਸਲਾ, ਇਹਨੂੰ ਕਾਨੂੰਨੀ ਰੂਪ ਦੀਆਂ ਅੜਚਣਾ ਵੀ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹੱਲ ਵੀ ਕਰਨਾ, ਤਾਂ ਸਾਨੂੰ ਲੱਗਦਾ ਕਿ ਨੌਜਵਾਨਾਂ ਨੂੰ ਧੀਰਜ ਸੰਜਮ ਤੋਂ ਵੀ ਕੰਮ ਲੈਣਾ ਚਾਹੀਦਾ। ਅਗਰ ਸਾਡੇ ਬਜ਼ੁਰਗ ਅੱਗੇ ਲੜ ਰਹੇ ਨੇ ਤਾਂ ਸਾਨੂੰ ਪਿੱਛੇ ਉਹਨਾਂ ਦੀ ਬੈਕਅਪ ਕਰਨਾ ਚਾਹੀਦਾ, ਤਾਂ ਸਾਨੂੰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਗਰ ਉਹ ਕਹਿੰਦੇ ਨੇ ਅੱਗੇ ਵਧੋ ਤਾਂ ਸਾਨੂੰ ਅੱਗੇ ਵਧਣਾ ਚਾਹੀਦਾ, ਅਗਰ ਸਾਨੂੰ ਉਹ ਕਹਿੰਦੇ ਨੇ ਕਿ ਸੰਜਮ ਰੱਖੋ ਤਾਂ ਸਾਨੂੰ ਰੋਕਣਾ ਚਾਹੀਦਾ। ਜਿਵੇਂ ਜਿਸ ਤਰ੍ਹਾਂ ਸਰਕਾਰ ਜਥੇਬੰਦੀਆਂ ਦੀ ਤਾਲਮੇਲ ਕਮੇਟੀ ਸਮਾਂ ਦੇ ਰਹੀ ਆ, ਤਾਂ ਉਸ ਸਮੇਂ ਨੂੰ ਸਾਨੂੰ ਵਾਚਣਾ ਚਾਹੀਦਾ।
ਰਾਤ ਜੇਸੀਬੀਆਂ ਦਾ ਵੀ ਰੌਲਾ ਬਾਹਲਾ ਪਿਆ, ਬਹੁਤ ਦੇਰ ਜਦੋਜਹਿਦ ਤੁਸੀਂ ਵੀ ਕਰਦੇ ਰਹੇ, ਤਾਂ ਮਸਲਾ ਹੱਲ ਵੀ ਹੋ ਗਿਆ, ਹੁਣ ਸਭ ਕੁਝ ਲੋਟ ਹੈ ਕੰਮ?
ਅਸੀਂ ਜਦੋਂ ਬੈਰੀਕੇਡ ਬਹੁਤ ਭਾਰੀ ਨੇ, ਸਾਨੂੰ ਵੀ ਪਤਾ ਲੱਗਿਆ ਕਿ ਬੈਰੀਕੇਡ ਤਾਂ ਮਸ਼ੀਨਾਂ ਨਾਲ ਟੁੱਟਣੇ ਆ, ਤਾਂ ਅਸੀਂ ਪੋਕਲੇਨ ਦਾ ਪ੍ਰਬੰਧ ਕੀਤਾ ਸੰਗਰੂਰ ਤੋਂ, ਸੁਨਾਮ ਰੋਡ ਤੋਂ, ਤਾਂ ਪੋਕਲੇਨ ਲੈ ਕੇ ਅਸੀਂ ਜਦੋਂ ਬਹੁਤ ਨਹੀਂ, ਸਾਡੇ ਨੌਜਵਾਨ ਮਿੱਤਰ ਦੀ ਸੀ।
ਇਹ ਤੇ ਸੀਗੀ ਕਿ ਮੁੱਲ ਖਰੀਦ ਲਈ ਸੀਗੀ?
ਦੇਖੋ ਤੁਸੀਂ, ਉਹਦਾ ਵਿਚਾਰੇ ਦਾ ਇੱਕ ਆਮ ਪਰਿਵਾਰ ਦਾ ਮੁੰਡਾ, ਸਾਂਝੀ ਮਸ਼ੀਨ ਹੈ, ਉਹਨੇ ਭਾਵਨਾ ਜਾਗੀ, ਜਿਗਰਾ ਦਿਖਾਇਆ, ਉਹਦੀ ਭਾਵਨਾ ਜਾਗੀ, ਆਮ ਘਰ ਦਾ ਮੁੰਡਾ ਕਿ ਬਾਈ ਜੀ ਮੈਂ ਬੈਰੀਕੇਡ ਤੋੜਨ ਨੂੰ ਤਿਆਰ ਹਾਂ, ਸਾਡੀ ਮਸ਼ੀਨ ਲੈ ਜਾਓ।
ਫਿਰ ਵੀ ਜਿਗਰਾ ਦਿਖਾਤਾ ਉਹਨੇ,
ਅਸੀਂ ਸੰਗਰੂਰ ਤੋਂ ਵੱਡਾ ਕਾਫਲਾ ਲੈ ਕੇ ਗਏ। ਪਹਿਲਾਂ ਦਿੜਬੇ ਸਾਡੀ ਪੁਲਿਸ ਨਾਲ ਟੱਕਰ ਹੋਈ, ਦਿੜਬੇ ਸਾਨੂੰ ਪੰਜਾਬ ਪੁਲਿਸ ਨੇ ਮੋੜਨਾ ਚਾਹਿਆ, ਪਰ ਉਹ ਘੱਟ ਸੀ, ਅਸੀਂ ਜ਼ਿਆਦੇ ਸੀ, ਧੱਕਾ ਮੁੱਕੀ ਹੋ ਕੇ ਅਸੀਂ ਕਾਮਯਾਬ ਹੋ ਗਏ। ਅਸੀਂ ਪਾਤੜਾਂ ਚਲੇ ਗਏ, ਪਾਤੜਾਂ ਜਾ ਕੇ 500 ਬੰਦਾ, 400 ਬੰਦਾ ਪੰਜਾਬ ਪੁਲਿਸ ਦਾ, ਲੇਡੀਜ਼ ਕਾਂਸਟੇਬਲ ਵਗੈਰਾ, ਐਸਪੀ, ਡੀਐਸਪੀ, ਸਾਰੇ ਅਮਲਾ ਤਮਲਾ ਧੱਕੇ ਨਾਲ ਸਾਡੇ ਡਾਂਗਾਂ ਮਾਰੀਆਂ ਔਰ ਸਾਨੂੰ ਧੱਕਿਆ, ਮਸ਼ੀਨ ਟਰੈਕਟਰ ਖੋਹ ਕੇ ਉਹਨਾਂ ਨੇ ਘੱਗੇ ਥਾਣੇ ਚ ਲਾਤੀ ਔਰ ਅਸੀਂ ਉੱਥੇ ਪਟਿਆਲਾ ਮੁੱਖ ਮਾਰਗ ਆ ਜਿਹੜਾ ਉਹਨੂੰ ਜਾਮ ਕਰਤਾ। ਜਾਮ ਕਰਨ ਤੋਂ ਬਾਅਦ ਬਾਈ ਜੀ ਨੌਜਵਾਨਾਂ ਦਾ ਪਿੰਡਾਂ ਚੋਂ ਕਾਫਲੇ ਆਉਣੇ ਸ਼ੁਰੂ ਹੋ ਗਏ, ਵੱਡਾ ਇਕੱਠ ਹੋ ਗਿਆ ਔਰ ਤਕਰੀਬਨ ਰਾਤ ਨੂੰ 2 ਵਜੇ ਪੰਜਾਬ ਪੁਲਿਸ ਨੇ ਮਾਫੀ ਮੰਗ ਕੇ ਕਿ ਸਾਡੀ ਗਲਤੀ ਹੈ, 2 ਵਜੇ ਕਿਸਾਨਾਂ ਦੇ ਨੌਜਵਾਨਾਂ ਦੇ ਅੱਗੇ ਝੁੱਕ ਕੇ ਪੋਕਲੇ ਨੂੰ ਰਿਹਾ ਕੀਤਾ ਔਰ ਅਸੀਂ ਮਾਲਕਾਂ ਨੂੰ ਉਹ ਵਾਪਸ ਕੀਤੀ ਆ। ਔਰ ਉਹਨਾਂ ਨੇ ਮਾਲਕਾਂ ਨੇ ਸਾਡਾ ਵਾਅਦਾ ਕੀਤਾ ਸੀ ਕਿ ਅਸੀਂ ਕਿਸੇ ਨਾ ਕਿਸੇ ਰਸਤੇ ਦੇ ਜ਼ਰੀਏ ਦੁਬਾਰੇ ਬਾਰਡਰ ਤੇ ਜ਼ਰੂਰ ਪਹੁੰਚਾਂਗੇ, ਬੈਰੀਕੇਡ ਉਸ ਮਸ਼ੀਨ ਨਾਲ ਤੋੜੇ ਜਾਣਗੇ।
ਕੱਲ੍ਹ ਦੀ ਮੀਟਿੰਗ ਬਹੁਤ ਕੁਝ ਤੈਅ ਕਰੂਗੀ, ਅੱਗੇ ਦੀ ਸਾਰੀ ਰਣਨੀਤੀ ਕੱਲ੍ਹ ਦੀ ਮੀਟਿੰਗ ਦੇ ਉੱਤੇ ਨਿਰਭਰ ਹੋਣੀ ਹੈ। ਕੱਲ੍ਹ ਤਾਂ ਜੇ ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਨਿਕਲ ਜਾਂਦਾ ਹੈ ਤਾਂ ਫਿਰ ਕਿਸਾਨ ਇੱਥੋਂ ਖੁਸ਼ੀ-ਖੁਸ਼ੀ ਵਾਪਸ ਮੁੜ ਜਾਣਗੇ, ਜੇ ਨਹੀਂ ਨਿਕਲਦਾ ਕੀ ਲੱਗਦਾ ਫਿਰ ਖਨੌਰੀ ਤੇ ਫਿਰ ਸ਼ੰਭੂ ਵਾਲੇ ਦਿੱਲੀ ਪਹੁੰਚਣਗੇ?
ਦੇਖੋ, ਸਾਨੂੰ ਬਾਰੀ-ਬਾਰੀ ਪੰਜਾਬ ਦੇ ਕਿਸਾਨਾਂ ਨੂੰ, ਭਾਵੇਂ ਪੰਜਾਬ ਦਾ ਮਜ਼ਦੂਰ ਹੈ, ਅਸੀਂ ਜਦੋਂ ਵੀ ਆਪਣੀਆਂ ਮੰਗਾਂ ਮਨਵਾਉਣੀਆਂ ਜਾਂ ਜਦੋਂ ਵੀ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਹੈ, ਜਿਹੜੇ ਸਾਡੇ ਮੌਲਿਕ ਅਧਿਕਾਰ ਨੇ ਆਜ਼ਾਦੀ ਤੋਂ ਬਾਅਦ, ਉਹਨਾਂ ਲਈ ਲੈਣ ਲਈ ਹਮੇਸ਼ਾ ਸਾਨੂੰ ਸੜਕਾਂ ਤੇ ਆਉਣਾ ਪੈਂਦਾ ਔਰ ਵਾਰੀ-ਵਾਰੀ ਸਾਨੂੰ ਇੱਕ ਬਗਾਨੇਪਣ ਦਾ ਅਹਿਸਾਸ ਕਰਾਇਆ ਜਾਂਦਾ ਹੈ ਕਿ ਜਿਸ ਤਰ੍ਹਾਂ ਪੰਜਾਬ ਦੇਸ਼ ਦਾ ਹਿੱਸਾ ਹੀ ਨਹੀਂ ਹੁੰਦਾ। ਅੱਜ ਉਹ ਮਾਹੌਲ ਦੇਖਣ ਨੂੰ ਮਿਲ ਰਿਹਾ, ਸ਼ਾਇਦ ਵਾਹਗਾ ਬਾਰਡਰ ਤੇ, ਹੁਸੈਨੀ ਵਾਲੇ ਬਾਰਡਰ ਤੇ, ਗੁਜਰਾਤ ਬਾਰਡਰ ਤੇ ਵੀ ਇਹੋ ਜਿਹੀ ਬੈਰੀਕੇਡਿੰਗ, ਇਹੋ ਜਿਹੀ ਕੰਡੇ ਵਾਲੀਆਂ ਤਾਰਾਂ, ਇਹੋ ਜਿਹੀ ਅਥਰੂ ਗੈਸ ਦੇ ਗੋਲੇ ਕਦੇ ਵੀ ਦਾਗੇ ਨਹੀਂ ਹੋਣੇ। ਔਰ ਅੱਜ ਜਿਸ ਤਰ੍ਹਾਂ ਤਾਲਮੇਲ ਕਮੇਟੀ ਦਾ ਤੁਸੀਂ ਕਹਿੰਦੇ ਹੋ ਕਿ ਮੀਟਿੰਗਾਂ ਚੱਲ ਰਹੀਆਂ, ਸਾਨੂੰ ਉਹਨਾਂ ਦਾ ਫੈਸਲਾ ਉਡੀਕਣਾ ਚਾਹੀਦਾ। ਅਗਰ ਸਰਕਾਰ ਮੰਨਦੀ ਹੈ ਤਾਂ ਸਾਡੀ ਇਸ ਤੋਂ ਵੱਡੀ ਕੋਈ ਜਿੱਤ ਨਹੀਂ ਹੋਵੇਗੀ ਕਿ ਸਾਨੂੰ MSP ਮਿਲਦੀ ਆ, ਕਰਜ਼ਾ ਮਾਫੀ ਹੁੰਦੀ ਆ ਔਰ ਜਿਹੜੇ 2020-21 ਦੇ ਅੰਦੋਲਨ 'ਚ ਕਿਸਾਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੀ ਵਿਵਸਥਾ ਔਰ ਪੈਸੇ ਮਾਣ ਭੱਤਾ ਮਿਲਦਾ। ਅਗਰ ਕੇਂਦਰ ਸਰਕਾਰ ਇਹ ਮੰਗਾਂ ਸਾਡੀਆਂ ਨਹੀਂ ਮੰਨਦੀ, ਫਿਰ ਜਿਸ ਤਰ੍ਹਾਂ ਸਾਡੇ ਆਗੂਆਂ ਦਾ ਫੈਸਲਾ ਹੋਊਗਾ ਦਿੱਲੀ ਵਧਣ ਦਾ, ਦਿੱਲੀ ਤੇ ਕਬਜ਼ਾ ਕਰਨਾ, ਭਾਵੇਂ ਹਰਿਆਣੇ ਤੇ ਕਬਜ਼ਾ ਕਰਨਾ, ਖੱਟਰ ਦਾ ਬੈੱਡਰੂਮ ਤੱਕ ਕਿਸਾਨ ਘੇਰ ਲੈਣਗੇ। ਇਹ ਪੰਜਾਬ ਹੈ ਬਾਈ ਜੀ, ਸਪਰਿੰਗ ਹੈ, ਜਿੰਨਾ ਦੱਬੋਗੇ ਇਹਨੇ ਓਨਾ ਉੱਪਰ ਨੂੰ ਜਾਣਾ। ਪਿਆਰ ਨਾਲ ਭਾਵੇਂ ਪੰਜਾਬ ਤੋਂ ਤੁਸੀਂ ਕੋਈ ਵੀ ਫੈਸਲਾ ਕਰਵਾ ਲਓ, ਤੁਸੀਂ ਪੰਜਾਬ ਨਾਲ ਧੱਕੇਸ਼ਾਹੀ ਨਹੀਂ ਕਰ ਸਕਦੇ। ਪੰਜਾਬ ਦਾ ਇਤਿਹਾਸ ਹੈ, ਪੰਜਾਬ ਦੀ ਵਿਰਾਸਤ ਹੈ। ਅਸੀਂ ਤਾਂ ਉਹਨਾਂ ਲੋਕਾਂ ਤੋਂ ਨਹੀਂ ਦਬੇ ਜਿਨ੍ਹਾਂ ਨੇ ਸਾਰੀ ਦੁਨੀਆ ਜਿੱਤ ਲਈ ਸੀ। ਮਹਿਮੂਦ ਗਜ਼ਨਵੀ ਦੇ ਬਾਜ਼ਾਰਾਂ 'ਚ ਟਕੇ ਟਕੇ ਤੇ ਵਿਕਦੀਆਂ ਸਾਡੀਆਂ ਭੈਣਾਂ, ਸਾਡੇ ਨੌਜਵਾਨ ਉਦੋਂ ਦੇ ਸਾਡੇ ਬਜ਼ੁਰਗਾਂ ਨੇ ਛਡਾਈਆਂ। ਉਹ ਦਿੱਲੀ ਦਾ ਤਖਤ ਜਿਹੜਾ ਕਦੇ ਕਿਸੇ ਤੋਂ ਜਿੱਤਿਆ ਨਹੀਂ, ਉਹ ਸਾਡੇ ਪੰਜਾਬੀਆਂ ਨੇ ਜਿੱਤਿਆ। ਉਹ ਸਾਂਝਾ ਪੰਜਾਬ ਅੱਜ ਦੁਨੀਆ 'ਚ ਪਹਿਲੀ ਸਭ ਤੋਂ ਵੱਡੀ ਉਦਾਹਰਣ ਹੈ ਕਿ ਉਹ ਪਹਿਲਾ ਰਾਜ ਹੈ ਜਿਹੜਾ ਸਾਡਾ ਸਰਕਾਰ ਏ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹਦੇ 'ਚ ਇੱਕ ਵੀ ਫਾਂਸੀ ਨਹੀਂ ਸੀ, ਇੱਕ ਵੀ ਕਿਸੇ ਨੂੰ ਸਜ਼ਾ ਨਹੀਂ ਸੀ, ਇੱਕ ਵੀ ਕਿਸੇ ਧੀ ਭੈਣ ਦੀ ਬੇਪੱਤ ਨਹੀਂ ਸੀ ਹੋਈ। ਉਹੋ ਜਿਹਾ ਰਾਜ, ਉਹੋ ਜਿਹੇ ਲੋਕ ਕੇਂਦਰ ਸਰਕਾਰ ਸਾਡੇ ਤੋਂ ਡਰਦੀ ਹੈ। ਇਸੇ ਕਰਕੇ ਸਾਨੂੰ ਦੁਬਾਰੇ ਦੁਬਾਰੇ ਬਗਾਨੇਪਣ ਦਾ ਅਹਿਸਾਸ ਕਰਾ ਕੇ ਸਾਨੂੰ ਬਾਹਰ ਕੱਢਿਆ ਜਾਂਦਾ। ਜਦੋਂ ਅਸੀਂ ਆਪਣੀਆਂ ਮੰਗਾਂ ਮੰਨਦੇ ਹਾਂ ਉਦੋਂ ਸਾਨੂੰ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ ਦਾ ਟੈਗ ਲਾ ਕੇ ਲੋਕਾਂ ਦੇ ਮੂਹਰੇ ਸਾਨੂੰ ਬਦਨਾਮ ਕੀਤਾ ਜਾਂਦਾ। ਜਦੋਂ ਸਾਡੀ ਲੋੜ ਹੈ, 70 ਸਾਲ 'ਚ ਅਸੀਂ ਦੇਸ਼ ਦਾ ਅਨਾਜ ਨਾਲ ਭੰਡਾਰ ਭਰਤਾ, ਸਾਡੇ ਬਜ਼ੁਰਗਾਂ ਨੂੰ ਕੈਂਸਰ ਹੋ ਗਿਆ, ਸਾਡਾ ਪ੍ਰਵਾਸ ਹੋ ਗਿਆ, ਇੱਥੋਂ ਪੰਜਾਬ ਖਾਲੀ ਹੋ ਗਿਆ। ਇਸ ਗੱਲ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ। ਕੇਂਦਰ ਸਰਕਾਰ ਦੀ ਬਹੁਤ ਵੱਡੀ ਆਈਡੀਓਲੋਜੀ ਇੱਕ ਆਪਦੇ ਵਪਾਰੀਆਂ ਨੂੰ ਖੁਸ਼ ਕਰਨ ਤੇ ਲੱਗੀ ਹੋਈ ਆ। ਪਰ ਤੁਹਾਡੇ ਮਾਧਿਅਮ ਰਾਹੀਂ ਜਿਸ ਤਰ੍ਹਾਂ ਲੋਕਾਂ ਦਾ ਉਤਸ਼ਾਹ, ਸਾਨੂੰ ਲੱਗਦਾ ਕਿ ਪਹਿਲਾਂ ਨਾਲੋਂ ਵੀ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਅੰਦੋਲਨ ਜਿੱਤ ਕੇ ਪੰਜਾਬੀ ਘਰਾਂ ਨੂੰ ਵਾਪਸ ਜਾਣਗੇ।
ਬਹੁਤ ਬਹੁਤ ਧੰਨਵਾਦ। ਤਾਂ ਕਹਿ ਰਹੇ ਨੇ ਕਿ ਅੰਦੋਲਨ ਜਿੱਤ ਕੇ ਹੀ ਪੰਜਾਬ ਦੇ ਲੋਕ ਪੰਜਾਬ ਨੂੰ ਵਾਪਸ ਜਾਣਗੇ। ਹੁਣ ਦੇਖਣਾ ਹੋਊਗਾ ਕੱਲ ਦੀ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਨਿਕਲਦਾ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro Punjab TV.